ਕਿ ਨਹੀਂ ਫਕਟੋਰੀ ਦੇ ਕੋਈ ਪਰਮਾਤਮਾ ਪੱਥਰ ਲੋਕ ਜੇ ਰਾਜੇ ਨੂੰ ਮਿਲਣਾ ਹੋਵੇ ਸੌ ਦੀਵਾਰ ਹੁੰਦੀ ਹੈ ਸੱਚ ਨੂੰ ਮਿਲਣਾ ਹੋਵੇ ਤੋ ਰੁਕਾਵਟ ਬਾਹਰ ਦੀ ਨਹੀਂ ਹੈ ਦੂਜੀ ਤੀਜੀ ਚੌਥੀ ਪੰਜਵੀਂ ਦੀ ਨਹੀਂ ਹੈ ਜੇ ਸੱਚ ਨੂੰ ਮਿਲਣ ਵਿੱਚ ਰੁਕਾਵਟ ਹੈ ਤੋ ਉਹ ਰੁਕਾਵਟ ਤੁਮ ਖੁਦ ਹੀ ਹੈ ਔਰ ਉਹ ਰੁਕਾਵਟ ਤੇਰਾ ਹੰਕਾਰ ਹੈ ਨਹੀਂ ਨਹੀਂ ਇਸ ਨੋਕੇ ਅਕ ਕਿ ਕੂੜ ਦੀ ਬਾਗ ਕੂੜ ਦੇ ਕਿਵਾਰ ਕਿ ਕੂਰ ਦੀ ਦੀਵਾਰ ਜਿਹੜੀ ਹੈ ਇਹੀ ਰਮਾ ਮੇਰੀ ਹੀ ਹੋਂਦ ਕਾਇਮ ਰਵੇ ਪਰਮਾਤਮਾ ਕਹਿੰਦਾ ਚੰਗਾ ਫਤ ਤੂੰ ਆਇਆ ਸੰਸਾਰ ਵਿੱਚ ਆਇਆ ਕਿਸ ਤੈ ਮੈ ਰੁਕਾਵਟ ਹੈ ਹੰਕਾਰ ਰੁਕਾਵਟ ਹੈ ਜਿਹੜੀ ਨੂੰ ਕਿਸ ਨਿਆਤਰ ਹੈ ਮਾਲਿਕ ਇਹ ਤੂੰ ਨਾਮ ਹੰਦਾ ਤਾਂ ਕੀ ਹੁੰਦਾ ਗਾਨਕ ਕਹਿੰਦਾ ਕਿ ਨਾਮ ਹੰਦਾ ਤੇ ਰਬ ਕਹਿੰਦੇ ਨਸੋ ہمارے کو پوچھنا کہ تو نہ ہوتا تو کی ہوتا تعلق کہنا پیدا ہو تعلق کہنا ہے کہ نہ تھا کچھ تو خدا تھا کچھ نہ ہوتا تو خدا ہوتا خدا تو ہوتا ہی نہیں تو بویا مجھ کو ہونے نے اے میری ہوند نے مجھے ہونے نے نہ ہوتا میں تو کیا ہوتا ہے ਕਿ ਸਥਾਪਿਤ ਅਸਥਾਨ ਦੀ ਸੰਗਤਾਂ ਦੇ ਜਿਹੜਾ ਕਰ ਰਹੇ ਨੇ ਇਸ ਪਾਵਨ ਅਸਥਾਨ ਦੀ ਪ੍ਰਬੰਧਕ ਕਮੇਟੀ ਨੂੰ ਸ਼ਿਵਨਾਰਦ ਪ੍ਰਧਾਨ ਸਾਹਿਬ ਦੀ ਸ਼ਕਤਰ ਸਾਹਿਬ ਦੀ ਸਮੂਹ ਮੈਂਬਰ ਸਾਹਿਬਾਨ ਸਮੂਹ ਸੰਗਤਾਂ ਦਾ ਬਹੁਤ ਬਹੁਤ ਨਾਮ ਜਿੰਨ ਕੇ ਨਾਮ ਆਵਾਜ਼ੀ ਸਭ ਕਨੇਹੀ ਤੇ ਰੰਗ ਤੇ ਸਭ ਤੇ ਰਹੀ ਸੱਦ ਨਾਮ ਮੇਰਾ ਆਧਾਰ ਵਾਦਨਾਮ ਆਧਾਰ ਮੇਰਾ ਹਮਦੁ ਬੰਦ ਅਨੰਦ ਜੋ ਜੋ ਪੁਜਾਇਆ ਸਦਾ ਕੁਰਬਾਨ ਕੀਤਾ ਰੱਬ ਤੋਂ ਤੇਰੀ ਮੜਿਆ ਨਾਮ ਕਰੇ ਰੋਣ ਸਤੋ ਸੇਵਾ ਕਰਨਾ ਮੇਰਾ ਆਧਾਰ ਬਾਝੇ ਪੰਥ ਤੇ ਕਰ ਸੁਹਾ ਗਏ ਸੁਹਾ ਗਏ ਸਰਬਤਾਰੀ ਕਾ ਚਿਤ ਕਰਤਾ ਰਿਆ ਪਰਜੋ ਤਰਸ ਕੀਤੇਈ ਕਾਲ ਕਾ ਮਾਰੇ ਨਾਨਕ ਤੈਸ ਤੋਵਾ ਤੇਪ ਕਰ ਅਨਹਦ ਬਾਦੀ ਅਨੰਦ ਸੁਨੋ ਬੜ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪਾਇਆ ਉਤਰ ਸਗਲ ਸੂਰੇ ਰੂਪ ਰੋਗ ਸੰਤਾਪ ਉਤਰੈ ਸੁਨਿ ਸੱਚੀ ਬਾਣੀ ਤੰਤ ਸਾਧਨ ਮੈ ਸੁਖੇ ਪੂਰੇ ਗੁਰਤ ਜਾਣੀ ਸੁਤੇ ਪਨੀ ਤਨ ਤੇ ਪਰਤ ਸਤਗੁਰ ਰਿਹਾ ਪਰ ਪੂਰੇ ਬੇਨਵੰਤ ਨਾਨਕ ਦਨ ਲਾਗੇ ਬਾਤ ਜੀ ਆਨੰਦ ਤੁਵੇ ਹਮ ਤੇ ਪੌਨੀ ਤਾ ਗ ਤੇ ਕੋ ਨਤਾ ਸਭ ਦੁਰ ਰਹਾ ਤਾਮ ਪੂਰੇ ਦਿਨ ਰੰਤ ਨਾਮ ਕੋ ਚਲ ਲਾਗੇ ਬਾਤ ਜੀ ਆਨੰਦ ਤੁਵੇ ਸ਼ਰੋਕਾ ਅਵਣ ਗੋ ਪਾਣੀ ਤੇਤਾ ਮਾਤਾ ਕਰਤ ਮਹਤ ਸਰ ਰਾਰੋ ਰੋਇਆ ਗਾਇਆ ਕੇ ਲੈ ਸਭੀ ਗਤ ਲਗਿਆਈਆ ਬੁਰਿਆਈਆ ਵਾਚਾ ਕਰ ਬੈ ਦੂਰ ਦਰਨੀਆ ਕੁਆ ਕਣੀ ਕੇਨੇ ਦੇ ਕੇ ਦੂਰ ਜਿਮੀ ਨਾਮ ਤੇ ਆਇਆ ਗਏ ਮਸ਼ਬਦ ਕਾਲ ਨਾਨਕ ਤੇ ਮੁਕਤ ਹੋਏ ਕੇਤੀ ਛੁੱਟੀ ਨਾਮ ਦੇ ਨਾਮ ਮਰਤਿਆ ਹਯਾ ਗੈ ਮਨ ਸਭਦ ਹਾਲ ਨਾਨਕ ਤੇ ਮੁਕਤ ਹੋਏ ਇੰਨੀ ਛੁਟੀ ਨਾ ਵਾਹਿਗੁਰੂ ਦਾ ਖਲਸਾ ਵਾਹੀ ਜੀ ਕੀ ਪਤੇ ਉਤਾਰ ਸਗਲਾ ਸਮਾਗਰੀ ਨਮਰ ਸુંદર ਧਾਰੀ ਪੰਥ ਹੋਏ ਸੋ ਰੋਗਤ ਤੁਮਹੀ ਜਾਨੀ ਨਾਨਕ ਗੁਰਦਾਸ ਸਹਾਰਾ ਕਰਵਾ ਨਾ ਕੀ ਨਾਨਕ ਸਮਾਈ ਜਿਉ ਕੰਡੋ ਸਰਬਾ ਕਰਵਾ ਲਈ ਗੁਰ ਨਾਨਕ ਸਭ ਤੇ ਵਡਿਆਈ ਕੋਈ ਪਾਉ ਮਜਾਨ ਏਗਾ ਵਾਹੀ واہ دے گروہ واہ دے گروہ مرناندی سری راہ دے گروہ تینے کا پرنوارنا ہارا گھرنکا سکراس تاں کو بیلنا کو لانگے دھانگی راپاں گے ارداس ارداس ایک خلوانگو کا مہدنگی بھتیگان سری قاکتی جنگی باشی دسری ترتم گوڑی سمرگاہ گرناندو رہی دائے برنکا کرتے مرنکا کرتے مرنکا سامنی چوائے ہرگن ہر لوگن محمد سمراہ سری ہرائی سری اپسندے کے بیٹھے سکتے جائے ایر محمد سمریہ کرنام سیارتہ سلطھائی نویسا ہے سنپاس شہر رکھوں محمد سنپارای اممت کے راتے سلطھائی نویسا ہے سنپاس شریری نیجو تندنا شریف رنان سرکی دے پاس اللہ باتن کرتے برنان جی ਸਮੂਹ ਸੰਗਤ ਡੋਗਰ ਵਾਸਤੇ ਗੁਰਦੁਆਰਾ ਭਾਈ ਲੱਧਾ ਸਿੰਘ ਜੀ ਦੇ ਪ੍ਰਬੰਧਕ ਕਮੇਟੀ ਵੱਲੋਂ ਪਰਸੋਂ ਦੀ ਰੋਜ ਤੋਂ ਤਣ ਤਣ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਖੰਡਪੜ ਸਾਹਿਬ ਰਾਮਗੰਜ ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ ਭੋਗ ਤੋਂ ਅਪरांत ਭਾਈ ਹਰਬੰਸ ਸਿੰਘ ਜੀ ਅਲਵਰ ਵਾਲਿਆਂ ਨੇ ਕਥਾ ਦਾ ਸੰਗਤਾਂ ਨੇ ਆਲ ਕੀਤਾ ਸੰਗਤਾਂ ਨੇ ਬਹੁਤ ਅਸ਼ਿਆ ਨਾਲ ਇਹ ਸਾਰੇ ਕਾਰਜਵਾਰ ਕੀਤੇ ਸਾਰੀ ਸੰਗਤ ਨੇ ਰਲ ਮਿਲ ਕੇ ਸਾਰਿਆਂ ਨੇ ਮਨਾ ਰਹੀ ਹੈ ਗੁਰੂ ਕੇ ਲੰਗਰ ਚੱਲੇ ਸਾ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਕੀ ਸੀ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤ ਜਿੰਨੂ ਕੇਹੀ ਗੰਦਲਾ ਕਰਦੇ ਆ ਰਹੇ ਆ ਜਿਹੜੀ ਪਵਨ ਹਵਾ ਸਾਡੀ ਹਵਲਾ ਨੂੰ ਵੀ ਗੰਦਾ ਕਰਤਾ ਪਾਣੀ ਨੂੰ ਵੀ ਗੰਦਾ ਕਰੀ ਜਾਂਦੇ ਆ ਧਰਤੀ ਨੂੰ ਵੀ ਗੰਦਲੀ ਕਰ ਰਹੇ ਆ ਸਿਮਰੀਆ ਸਿਮਰੀਆ ਆਪਾ ਪਾਕੀ ਸਾਡਾ ਮਕਸਦਾ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਚੱਲਾਂਗੇ ਸਾਰੀ ਦੁਨੀਆ ਨੂੰ ਸਾਰੇ ਸੁੱਖ ਮਿਲਣਗੇ ਇਹੀ ਆਣੇ ਆ ਸਾਰੀ ਦੁਨੀਆ ਦੇ ਆਦੇਸ਼ ਆ ਉਹਨਾਂ ਦੇਸ਼ ਤੇ ਚੱਲਣਾ ਚਾਹੀਦਾ ਜੋ ਸਾਡੇ ਵਿੱਚ ਵਿੱਚ ਨਸ਼ਾ ਚੱਲ ਰਿਹਾ ਹੈ ਬਹੁਤ ਜਿਆਦੇ ਨਸ਼ੇ ਦਾ ਦੌਰ ਹੈ ਸਰਕਾਰਾਂ ਨੂੰ ਬੇਨਤੀ ਹੈ ਸੱਕੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਸਮਸਤ ਭਾਖ ਸਾਰੇ ਮੱਲਿਆਂ ਤੇ ਵੀ ਇਹ ਨਸ਼ਾ ਸਾਡੇ ਦੂਰ ਹੋਵੇ ਸਰਕਾਰਾਂ ਸਾਡੀ ਮਦਦ ਕਰ ਮਹਾਰਾਜ ਸਾਡੇ ਕਿਰਪਾ ਕਰਨ ਇਹ ਹੀ ਕਹਿ ਰਹੇ ਆ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾਇਆ ਤਾਂ ਹੀ ਕਾਮਯਾਬ ਹੈ ਜੋ ਕਿ ਅਸੀਂ ਜੋ ਜੋ ਕਿ ਨਸ਼ਾ ਚੱਲ ਰਿਹਾ ਹੈ ਜਾਂ ਕਿਸੇ ਹਵਾ ਪ੍ਰੋਡੂਸ਼ਨ ਕਰ ਰਿਹਾ ਇਹਨਾਂ ਸੁਧਾਰ ਹੋਈ ਪ੍ਰਬੰਧਕ ਕਮੇਟੀ ਗੁਰਦੁਆਰਾ ਭਾਈ ਲੱਧਾ ਸਿੰਘ ਸੋਗਣੀ ਸੋਸਾਇਟੀ ਬੀਬੀਆਂ ਵੱਲੋਂ ਸਾਰੇ ਦੇਸ਼ਾਂ ਦੇਸ਼ਾਂ ਵਾਸਤੇ ਸਾਰੇ ਭੈਣ ਭਰਾਵਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੀ ਸਾਰੇ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ